ਸਾਡੀ ਟੀਮ ਪਹੁੰਚੀ ਹੈ ਜੀ ਥਾਣਾ ਸਿਟੀ ਬਟਾਲਾ, ਜਿੱਥੇ ਅੱਜ ਇੱਕ ਪ੍ਰੈਸ ਮੀਟਿੰਗ ਪੁਲਿਸ ਵੱਲੋਂ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਸਿਟੀ ਦੇ ਡੀਐਸਪੀ ਸੰਜੀਵ ਕੁਮਾਰ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਐਸਐਸਪੀ ਬਟਾਲਾ ਸੁਹੇਲ ਮੀਰ ਆਈਪੀਐਸ ਦੇ ਹੁਕਮਾਂ ਤਹਿਤ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਦੋ ਅਜਿਹੇ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ ਜਿਹੜੇ ਕਿ ਸਨੈਚਰ ਹਨ ਅਤੇ ਜਿਨ੍ਹਾਂ ਨੇ ਦੱਸਿਆ ਜਾ ਰਿਹਾ ਹੈ ਕਿ ਹੁਣ ਤੱਕ ਕਰੀਬ 11 ਵਾਰਦਾਤਾਂ ਕੀਤੀਆਂ ਹਨ, ਜੋ ਉਹਨਾਂ ਨੇ ਕਬੂਲੀਆਂ ਹਨ। ਪੁਲਿਸ ਵੱਲੋਂ ਉਹਨਾਂ ਨੂੰ ਕਾਬੂ ਕੀਤਾ ਗਿਆ ਹੈ। ਪੁਲਿਸ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ ਹੈ ਕਿ ਉਹਨਾਂ ਵੱਲੋਂ ਇਹ ਵੱਡੀ ਕਾਮਯਾਬੀ ਹੈ। ਇਹਦੇ ਨਾਲ ਨਾਲ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਇੱਕ ਸੁਨਿਆਰੇ ਨੂੰ ਵੀ ਕਾਬੂ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਪਹਿਲੀ ਵਾਰੀ ਇਹ ਕਾਰਵਾਈ ਕੀਤੀ ਗਈ ਹੈ ਕਿ ਜਿਹੜੇ ਸਨੈਚਰ ਹਨ, ਉਹ ਸਮਾਨ ਜੋ ਲੁੱਟਦੇ ਹਨ, ਉਸ ਤੋਂ ਬਾਅਦ ਕਿਸੇ ਸੁਨਿਆਰੇ ਨੂੰ ਵੇਚਦੇ ਹਨ, ਪਰ ਪਹਿਲੀ ਵਾਰ ਕਿਸੇ ਸੁਨਿਆਰੇ ਨੂੰ ਇਨਵੋਲਵ ਕੀਤਾ ਗਿਆ ਹੈ, ਫੜਿਆ ਗਿਆ ਹੈ, ਤਾਂ ਕਿ ਇਸ ਸਾਰੀ ਵਾਰਦਾਤਾਂ ਉੱਤੇ ਪੱਕੇ ਤਰੀਕੇ ਨਾਲ ਕਾਬੂ ਪਾਇਆ ਜਾ ਸਕੇ। ਉਹਨਾਂ ਨੇ ਕਿਹਾ ਕਿ ਜਿਹੜੇ ਸਨੈਚਰ ਹਨ, ਉਹ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਤੋਂ ਬਾਅਦ ਆਪਣਾ ਸਮਾਨ ਬੜਾ ਈਜ਼ੀਲੀ ਵੇਚਦੇ ਹਨ, ਪਰ ਇਸ ਸੁਨਿਆਰੇ ਨੂੰ ਫੜਨ ਤੋਂ ਬਾਅਦ ਹੁਣ ਜਿਹੜੇ ਹੋਰ ਸਨੈਚਰ ਹਨ, ਉਹਨਾਂ ਵਾਸਤੇ ਮੁਸ਼ਕਲਾਂ ਹੋਣਗੀਆਂ ਕਿ ਉਹ ਆਪਣਾ ਸਮਾਨ ਕਿੱਥੇ ਵੇਚਣ। ਨਾਲ ਇੱਕ ਮੈਸੇਜ ਜਾਏਗਾ ਉਹਨਾਂ ਤਮਾਮ ਅਜਿਹੇ ਕ੍ਰਾਈਮ ਕਰਨ ਦੇ ਵਾਲੇ ਸੁਨਿਆਰਿਆਂ ਦੇ ਵਿੱਚ, ਜਿਨ੍ਹਾਂ ਨੇ ਇਹ ਸਮਾਨ ਖਰੀਦਦੇ ਹਨ, ਘੱਟ ਮੁੱਲ ਤੇ ਖਰੀਦਦੇ ਹਨ। ਫਿਲਹਾਲ ਥਾਣਾ ਸਿਟੀ ਦੇ ਵਿੱਚ ਇਹ ਪ੍ਰੈਸ ਮੀਟਿੰਗ ਕੀਤੀ ਗਈ ਹੈ, ਜਿੱਥੇ ਥਾਣਾ ਸਿਟੀ ਦੇ ਐਸਐਚਓ ਸਰਦਾਰ ਜਸਜੀਤ ਸਿੰਘ ਅਤੇ ਨਾਲ ਥਾਣਾ ਸਿਵਲ ਲਾਈਨ ਦੇ ਐਸਐਚਓ ਸਰਦਾਰ ਪ੍ਰਭਜੋਤ ਸਿੰਘ ਵੀ ਮੌਜੂਦ ਸਨ। ਇਹ ਦੋਨੋਂ 11 ਵਾਰਦਾਤਾਂ ਇਹਨਾਂ ਦੋਨਾਂ ਥਾਣਿਆਂ ਦੇ ਅੰਡਰ ਹੋਈਆਂ ਹਨ। ਆਓ ਸੁਣਦੇ ਹਾਂ ਗੱਲਬਾਤ ਦੌਰਾਨ ਕੀ ਕੁਝ ਜਾਣਕਾਰੀ ਦੇ ਡੀਐਸਪੀ ਸਿਟੀ ਸੰਜੀਵ ਕੁਮਾਰ। ਵੇਖਦੇ ਰਹੋ ਚੈਨਲ The RN News।
ਇਹ ਕੁਝ ਦਿਨਾਂ ਦੇ ਵਿੱਚ ਕਾਫੀ ਆਪਣੇ ਸ਼ਹਿਰ ਦੇ ਵਿੱਚ ਚੇਨ ਸਨੈਚਿੰਗ ਦੀ ਜਾਂ ਵਾਲੀਆਂ ਸਨੈਚਿੰਗ, ਬਜ਼ੁਰਗ ਔਰਤਾਂ ਤੋਂ ਜਾਂ ਦੂਸਰੀਆਂ ਔਰਤਾਂ ਤੋਂ ਇੱਦਾਂ ਦੀਆਂ ਵਾਰਦਾਤਾਂ ਹੋਈਆਂ, ਜਿਹਦੇ ਨਾਲ ਆਲਰੇਡੀ ਸਮਾਜ ਵਿੱਚ ਥੋੜ੍ਹੀ ਦਹਿਸ਼ਤ ਪੈਂਦੀ ਹੈ ਤੇ ਸੈਂਸ ਆਫ ਸਿਕਿਉਰਿਟੀ ਦੀ ਥੋੜ੍ਹੀ ਨਾ ਫੀਲਿੰਗ ਘਟਦੀ ਹੈ ਉਹਦੇ 'ਚ। ਤੇ ਇਹਦੇ ਵਿੱਚ ਪਿੱਛੇ ਜਿਹੇ ਇੱਕ ਵਾਰਦਾਤ ਹੋਈ ਸੀ ਇੱਥੇ ਗਊਸ਼ਾਲਾ ਰੋਡ ਤੇ 17 ਤਰੀਕ ਨੂੰ। ਇੱਕ ਬਜ਼ੁਰਗ ਲੇਡੀ ਦੀ ਸਵੇਰੇ 5:15 ਵਜੇ ਗੁੱਗੂ ਦੇ ਹਸਪੀਟਲ ਦੇ ਨਜ਼ਦੀਕ ਉਹਦੀ ਵਾਲੀ ਹੋਈ ਸੀ, ਉੱਥੋਂ ਸਨੈਚ ਹੋਈ। ਫਿਰ ਉੱਥੋਂ ਥੋੜ੍ਹਾ ਅਸੀਂ ਐਕਟਿਵ ਹੋਏ, ਸੀਸੀਟੀਵੀ ਖੰਗਾਲੇ ਸਾਰੇ ਆਪਣਾ ਦੇਖੇ ਤੇ ਉਸ ਤੋਂ ਬਾਅਦ ਵਿੱਚੋਂ ਸ਼ਮਸ਼ੇਰ ਸਿੰਘ ਇੱਕ ਹਰਪੁਰੇ ਦਾ ਤੇ ਇੱਕ ਪ੍ਰਭਜੋਤ ਖਾਨ ਫੱਤਾ ਕਿਲ੍ਹਾ ਲਾਲ ਸਿੰਘ ਦੇ, ਅਸੀਂ ਦੋ ਨੌਜਵਾਨ ਇਹਦੇ 'ਚ ਗ੍ਰਿਫਤਾਰ ਕੀਤੇ। ਗ੍ਰਿਫਤਾਰ ਕਰਕੇ ਪਹਿਲੇ ਤੇ ਅਸੀਂ ਇਹਦੇ ਵਿੱਚ ਤਿੰਨੇ ਟੀਮਾਂ ਲੱਗ ਗਈਆਂ, ਕਿਉਂਕਿ ਏਰੀਆ ਸਿਵਲ ਲਾਈਨ ਦੇ ਏਰੀਏ 'ਚ ਵੀ ਹੋਈਆਂ ਨੇ। ਉਹ ਬੇਸਿਕਲੀ ਜਿਹੜੀ ਵਾਰਦਾਤ ਸੀ, ਉਹ ਸਿਟੀ ਦੀ ਸੀ। ਇਹਦੇ 'ਚ ਸੀਆਈਏ ਵਾਲੇ ਵੀ ਇਨਵੋਲਵ ਹੋਏ। ਅਸੀਂ ਸਾਰਿਆਂ ਦੀ ਮਦਦ ਲਾ ਕੇ ਟੀਮ ਵਰਕ, ਸਾਹਿਬ ਨੇ ਸਾਰਿਆਂ ਨੂੰ ਆਪਣੇ ਆਪਣੇ ਐਸਐਸਪੀ ਸਾਹਿਬ ਨੇ ਡਿਊਟੀਆਂ ਵੰਡ ਦਿੱਤੀਆਂ, ਤੁਸੀਂ ਕਿਹੜਾ ਏਰੀਆ, ਤੁਸੀਂ ਕਿਹੜਾ। ਉਹ ਵੀ ਐਸਐਸਪੀ ਸਾਹਿਬ ਵੀ ਇਸ ਕਹਿੰਦੇ ਕਿ ਬਈ ਇਹ ਕਰਨੀ ਹੀ ਕਰਨੀ ਹੈ ਟਰੇਸ, ਕੁਛ ਹੋ ਜਾਵੇ। ਉਹ ਟੀਮਾਂ ਬਣ ਗਈਆਂ ਸੀ। ਫਿਰ ਜਦੋਂ ਇਸ ਨੂੰ ਅਸੀਂ ਟਰੇਸ ਕੀਤਾ, ਫੜ ਲਿਆ ਉਹਨੂੰ, ਫਿਰ ਅਸੀਂ ਪੁੱਛਗਿੱਛ ਕੀਤੀ ਤੇ ਪੁੱਛਗਿੱਛ 'ਚ ਆਪਣਾ ਉਹਨੇ ਮੰਨੀਆਂ ਵਾਰਦਾਤਾਂ। ਪੰਜ ਕੁ ਦੇ ਕਰੀਬ ਸਿਵਲ ਲਾਈਨ ਦੀਆਂ ਵਾਰਦਾਤਾਂ ਮੰਨੀਆਂ। ਉਹਦੇ ਵਿੱਚ ਇੱਕ 'ਚ ਚੈਨੀ ਗਈ ਸੀ ਜੀ, ਉਹਦੇ 'ਚ 2 ਤੋਲੇ ਦੀ ਕਰੀਬ ਚੈਨੀ ਗਈ ਸੀ, ਇੱਕ ਦੇ ਹੋਰ ਮਾਤਾ ਦੀ ਵਾਲੀ ਗਈ ਸੀ, ਹੋਰ ਚਾਰ ਦੀਆਂ ਤਿੰਨ ਵਾਲੀਆਂ ਗਈਆਂ ਸੀ। ਇਹਨਾਂ ਦੀ ਇੱਕ ਮਾਤਾ ਦੀ ਵਾਲੀ ਗਈ ਸੀ, ਹੋਰ ਪੰਜ, ਟੋਟਲ ਪੰਜ ਵਾਲੀਆਂ ਦੀ ਉਹਨੇ ਵਾਰਦਾਤਾਂ ਮੰਨੀਆਂ। ਫਿਰ ਜਦੋਂ ਮਜ਼ੀਦ ਪੁੱਛਗਿੱਛ ਕੀਤੀ ਕਿ ਵਾਲੀਆਂ ਤੁਸੀਂ ਕੀ ਕਰਦੇ, ਕਿੱਥੇ ਕਰਦੇ ਹੋ, ਉਹਨੇ ਫਿਰ ਦੱਸਿਆ ਕਿ ਇੱਥੇ ਇੱਕ ਸ਼ਹਿਰ ਦਾ ਇੱਕ ਜੁਐਲਰ ਹੈ। ਅਸੀਂ ਬੜੇ ਚਿਰ ਤੋਂ ਇਹ ਵੀ ਗੱਲ ਸਾਹਮਣੇ ਆਂਦੀ ਹੈ, ਅਸੀਂ ਉਹਨਾਂ ਨੂੰ ਇੱਕ ਪਰਚੇ 'ਚ ਅਰੈਸਟ ਵੀ ਕਰ ਲਿਆ ਸਿਵਲ ਲਾਈਨ ਵਾਲੇ ਮੁਕੱਦਮੇ 'ਚ, ਆਪਣੇ ਸਿਟੀ ਵਾਲੇ ਮੁਕੱਦਮੇ ਦੇ ਵਿੱਚ ਵੀ ਅੱਜ ਅਰੈਸਟ ਅਸੀਂ ਡਾਲ ਰਹੇ ਹਾਂ ਉਹਦੀ। ਉਹਦੀ ਪ੍ਰੋਡਕਸ਼ਨ ਵਾਰੰਟ 'ਤੇ ਲਿਆ ਕੇ ਉਹਨੂੰ ਅੱਜ ਕੋਰਟ 'ਚ ਪੇਸ਼ ਕਰ ਰਹੇ ਹਾਂ ਅਸੀਂ ਤੇ ਉਹ ਤੋਂ ਹੋਰ ਮਜ਼ੀਦ ਅਸੀਂ ਕਰਾਂਗੇ, ਬਰਾਮਦਗੀ ਵੀ ਹੋਏਗੀ, ਪੁੱਛਗਿੱਛ ਹੋਏਗੀ। ਤੇ ਇਹ ਵੀ ਸਾਡੇ ਧਿਆਨ 'ਚ ਆਇਆ ਕਿ ਸ਼ਹਿਰ ਦੇ ਜਿਹੜੇ ਹੋਰ ਸਨੈਚਰ ਸੀ, ਸ਼ਾਇਦ ਉਹ ਵੀ ਇਹਨੂੰ ਸਮਾਨ ਦਿੰਦੇ ਰਹੇ ਨੇ। ਇਹਦੇ ਨਾਲ ਇਹ ਹੁੰਦਾ ਕਿ ਜਦੋਂ ਕਿਸੇ ਚੋਰ ਦੇ ਸਮਾਨ ਦੀ ਜਿਹੜੀ ਖਪਤ ਹੋ ਜਾਂਦੀ ਹੈ, ਉਹਨੂੰ ਥੋੜ੍ਹੇ ਪੈਸੇ ਮਿਲ ਜਾਂਦੇ, ਉਹਦਾ ਵੀ ਹੌਸਲਾ ਵੱਧ ਜਾਂਦਾ। ਜਿਸ ਲਈ ਕੋਈ ਚੋਰੀ ਦਾ ਮਾਲ ਕੋਈ ਖਰੀਦਦਾ ਹੀ ਨਹੀਂ ਤੇ ਫਿਰ ਉਹ ਵੀ ਡਿਮੋਰਲਾਈਜ਼ ਕਹਿ ਲਓ ਜਾਂ ਦੂਸਰਾ ਕਿ ਉਹ ਇਸ ਪਾਸੇ ਨੂੰ ਪ੍ਰਫੁੱਲਤ ਨਹੀਂ ਹੁੰਦੇ, ਇਹ ਤਰ੍ਹਾਂ ਦਾ ਉਹਨਾਂ ਦਾ ਕੰਮ ਤੇ ਥੋੜ੍ਹਾ ਡਾਊਨ ਹੁੰਦੇ ਨੇ। ਪਰ ਇਹ ਸਮਾਜ ਦੇ ਜਿਹੜੇ ਇਸ ਤਰ੍ਹਾਂ ਦੇ ਜੁਐਲਰਸ, ਸਾਰੇ ਜੁਐਲਰਸ ਨਹੀਂ ਇਸ ਤਰ੍ਹਾਂ, ਬੜੇ ਵਧੀਆ ਇੱਥੇ ਬਟਾਲਾ ਸ਼ਹਿਰ ਦੇ ਵਿੱਚ ਜੁਐਲਰ ਐਸੋਸੀਏਸ਼ਨ ਬੜੀ ਤਕੜੀ, ਬੜੇ ਬਹੁਤ ਨਾਮੀ ਜੁਐਲਰਸ ਜਾਂ ਦੂਸਰੇ ਇਸ ਤਰੀਕੇ ਦਾ ਇੱਕ ਦੋ ਇੱਕਾ ਦੁੱਕਾ ਜਿਹੜੇ ਹੁੰਦੇ ਨੇ, ਉਹਦੇ ਨਾਲ ਸਾਰੀ ਬਰਾਦਰੀ ਦਾ ਨਾਮ ਬਦਨਾਮ ਹੁੰਦਾ।
ਟੋਟਲ ਕਿੰਨੀਆਂ ਵਾਰਦਾਤਾਂ ਟਰੇਸ ਹੋਈਆਂ ਜੀ ਇਹਦੇ ਵਿੱਚ?
ਵਾਰਦਾਤਾਂ ਇਹਦੇ ਵਿੱਚ 6 ਤੇ 5, 11 ਵਾਰਦਾਤਾਂ ਟਰੇਸ ਹੋਈਆਂ ਜੀ।
ਇਹ ਜਿਹੜੇ ਦੋ ਮੁਜਰਮ ਫੜੇ ਆ ਜੀ, ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਔਰ ਕ੍ਰਿਮੀਨਲ ਬੈਕਗ੍ਰਾਉਂਡ ਕੀ ਹੈ?
ਕ੍ਰਿਮੀਨਲ ਬੈਕਗ੍ਰਾਉਂਡ ਤੇ ਹਜੇ ਇਹਨਾਂ ਦੀ ਕੋਈ ਆਈ ਨਹੀਂ, ਕਿਉਂਕਿ ਪ੍ਰੀਵੀਅਸਲੀ ਇਹ ਕਨਵਿਕਟਡ ਨਹੀਂ ਹੈਗੇ ਸੀ ਤੇ ਫੈਮਿਲੀ ਦੇ ਇਹ ਵਿਹਲੇ ਹੀ ਨੇ ਜੀ।
ਕੋਈ ਦੱਸਿਆ ਇਹਨਾਂ ਨੇ ਕਿ ਬਟਾਲੇ 'ਚ ਹੀ ਕਰਦੇ ਸੀ ਕਿ ਆਸ-ਪਾਸ ਹੋਰ?
ਵਿਹਲੇ ਨਹੀਂ, ਬਟਾਲੇ, ਬਟਾਲੇ ਦੇ, ਬਟਾਲੇ।
ਕਿੰਨੀਆਂ ਕੁ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ?
ਅਜੇ ਤੱਕ ਵੀ ਸਾਡੇ ਕੋਲ ਕਸਟਡੀ 'ਚ ਨੇ ਤੇ ਅਜੇ ਤੇ 11 ਦੇ ਕਰੀਬ ਤੁਹਾਡੀਆਂ, ਹਾਂ 11 ਹੋ ਗਈ ਸਿਟੀ ਸਿਵਲ ਲਾਈਨ ਦੀ, ਹਾਂ ਦੋਵਾਂ ਦਾ ਡਿਊਲ ਬਣਿਆ।
ਦੋਨੇ ਆਪਸ ਵਿੱਚ, ਦੋਨੋਂ ਨਹੀਂ ਨਹੀਂ, ਦੋਨੋਂ ਆਪਸ ਵਿੱਚ ਕਿੱਦਾਂ, ਇੱਕ ਹਰਪੁਰੇ ਦਾ, ਇੱਕ ਕਿਲੇ ਦਾ।
ਨਹੀਂ ਨਹੀਂ, ਯਾਰ ਦੋਸਤ ਨੇ ਜੀ। ਹਾਂਜੀ।
ਇਹ ਜਿਹੜਾ ਸੁਨਿਆਰਾ ਉਹਦੀ ਪਛਾਣ,
ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਵੇਚਿਆ ਜਾਂਦਾ ਸੀ ਇਹ ਸੋਨਾ ਇਹਨਾਂ ਨੂੰ?
ਹਾਂਜੀ,
ਜਿਹੜਾ ਸੁਨਿਆਰਾ ਤੁਸੀਂ ਇਸ ਕੇਸ ਦੇ ਵਿੱਚ ਉਹਨੂੰ ਵੀ ਅਰੈਸਟ ਕਰ ਲਿਆ?
ਉਹਨੂੰ ਵੀ ਅਰੈਸਟ ਕਰਕੇ ਉਹ ਵੀ ਓਪਨ, ਉਹਨੂੰ ਵੀ ਜੇ ਉਹਨੂੰ ਵੀ ਉਜਵਲ ਹਾਂਡਾ ਜੀ, ਇੱਥੋਂ ਸ਼ਹਿਰ ਦਾ ਹੀ ਜੀ।
ਪਛਾਣ ਦੱਸ ਦਿਓ ਜੀ।
ਉਹਨੂੰ ਉਹ ਕਿੰਨਾ ਕੁ ਸਮਾਨ ਲੈ ਚੁੱਕਿਆ ਜੀ ਹਾਲੇ ਤੱਕ ਚੋਰਾਂ ਕੋਲੋਂ?
ਅਜੇ ਤੱਕ ਤੇ ਜਿਹੜੀ ਆ ਇਹ ਵਾਰਦਾਤਾਂ ਵਾਲਾ ਜਿਹੜਾ ਮੈਂ ਦੱਸਿਆ ਸਮਾਨ ਲਗਭਗ ਸਾਰਾ ਉਹਦੇ ਥਰੂ ਹੀ ਹੋਇਆ ਸੀ।
ਮੇਰੇ ਪਾਸ
ਜਿਹੜਾ ਉਜਵਲ ਹੰਡਾ ਸੀ, ਉਹ ਕਿੰਨੀ ਕੁ ਦੇਰ ਤੋਂ ਚੋਰੀ ਦਾ ਸਮਾਨ ਲੈ ਰਿਹਾ ਸੀ?
ਇਹ ਉਜਵਲ ਹਾਂਡੇ ਤੋਂ ਅਜੇ ਅਸੀਂ ਦੂਸਰੇ ਮੁਕੱਦਮੇ ਦੇ ਵਿੱਚ ਪੁੱਛਗਿੱਛ, ਪਹਿਲੇ ਮੁਕੱਦਮੇ ਵਿੱਚ ਤੇ ਅਜੇ ਪੰਜ ਹੀ ਹੋਈਆਂ ਸੀ ਤੇ ਦੂਸਰੇ ਮੁਕੱਦਮੇ ਦੇ ਵਿੱਚ ਵੀ ਅਸੀਂ ਲਿਆ ਰਹੇ ਜੀ
ਇਹ ਸੌਦਾ,
ਇਹਦਾ ਮਤਲਬ
ਚੋਰੀ ਦੇ ਸਮਾਨ ਦਾ ਸੌਦਾ ਕਿੱਦਾਂ ਹੁੰਦਾ ਸੀ ਜੀ ਇਹਨਾਂ ਦਾ?
ਥੋੜ੍ਹੀ ਦੇਰ 'ਚ ਪਹੁੰਚ ਰਹੇ।
ਕਿਵੇਂ ਕਿਵੇਂ ਕਰਦੇ ਸੀ?
ਨਹੀਂ, ਆਪ ਹੀ ਆਪ ਹੀ ਮੈਂ ਤਾਂਹੀਓ ਕਹਿ ਰਿਹਾ ਜੀ ਕਿ ਇਕੱਲਾ ਇਹ ਨਹੀਂ ਸਨੈਚਰ ਹੋਣਗੇ, ਜਿਹੜੇ ਸ਼ਹਿਰ ਦੇ ਦੂਸਰੇ ਸਨੈਚਰ ਹੋਣਗੇ ਸ਼ਾਇਦ, ਜਿਸ ਤਰ੍ਹਾਂ ਇੱਕ ਦੂਜੇ ਨੂੰ ਅਸੀਂ ਦੱਸ ਦਿੰਦੇ ਨਾ ਕਿ ਫਲਾਣੀ 10 ਪਾ ਦਈਦੀ ਹੈ ਕਿ ਬਈ ਉਹ ਸਮਾਨ ਸਮਾਨ ਤੋਲ ਭਾਅ ਜੀ, ਜਿਹੜਾ ਆਪਣਾ ਪੰਜਾਬੀ ਦੀ ਕਹਾਵਤ ਹੁੰਦੀ ਹੈ ਜੀ, ਬਸ ਚੋਰੀ ਦਾ ਮਾਲ ਤੇ ਡਾਂਗਾਂ ਦਾ ਗੱਜ, ਉਹ ਜਿਹੜੀ ਆਈ ਗੱਲ ਇੱਕ ਸਾਹਮਣੇ ਉਹ ਚੈਨੀ ਦਾ ਬੜਾ ਔਣੇ ਪੌਣੇ ਦੇ ਰੇਟਾਂ ਦੇ ਵਿੱਚ ਹੀ ਇਹਦੇ ਨਾਲ ਗੱਲ
ਨਹੀਂ, ਤੋਲ ਭਾਅ ਕਿੱਦਾਂ ਕਰਦੇ ਹੋਣਗੇ? ਡਾਂਗਾਂ ਦੇ ਡਾਂਗਾਂ।
ਕੀ ਲੱਗਦਾ ਇਸ ਕੇਸ ਟਰੇਸ ਹੋਣ ਨਾਲ ਪੁਲਿਸ ਤਹਿ ਤੱਕ ਗਈ ਹੈ, ਸੁਨਿਆਰੇ ਤੱਕ ਗਈ, ਕਿੰਨੀ ਕੁ ਠੱਲ ਪਏਗੀ ਚੋਰੀ ਦਾ ਮਾਲ ਖਰੀਦਣ ਵਾਲਿਆਂ ਵਾਸਤੇ ਔਰ ਸਨੈਚਿੰਗ ਨੂੰ ਠੱਲ ਪੈਣ ਲਈ?
ਹੋਈ ਸੀ। ਹਾਂਜੀ ਹਾਂਜੀ ਹਾਂ, ਕਮ ਸੇ ਕਮ ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਇਹ ਦੋ ਸਨੈਚਰ ਫੜੇ ਜਾਣ ਨਾਲ ਮੈਂ ਕਹਿ ਦੇਵਾਂ ਕਿ ਬਟਾਲੇ ਦੇ ਵਿੱਚ ਠੱਲ੍ਹ ਹੀ ਪੈ ਜਾਊਗੀ, ਬਟ ਇਹ ਹੈ ਕਿ ਅਸੀਂ ਇਸ ਦਿਸ਼ਾ ਵੱਲ ਤੁਰ ਪਏ ਹਾਂ, ਕੁਛ ਅਸਰ ਜ਼ਰੂਰ ਹੋਵੇਗਾ। ਪਲੱਸ ਜਿਹੜੇ ਇਹ ਮਾਲ ਖਰੀਦਣ ਦੇ ਆਦੀ ਨੇ ਚੋਰੀ ਦਾ ਮਾਲ ਲੈਣ ਲਈ, ਉਹਨਾਂ ਨੂੰ ਵੀ ਪਤਾ ਲੱਗ ਜਾਵੇਗਾ ਕਿ ਬਈ ਜਸਟ ਜਦੋਂ ਫੜੇ ਜਾਈਦਾ ਤੇ ਸਮਾਨ ਵਾਪਸ ਕਰਨ ਦਾ ਕਰਕੇ ਗੱਲ ਛੁਟਕਾਰਾ ਨਹੀਂ ਹੋਣਾ, ਇਹਨਾਂ 'ਤੇ ਕੇਸ ਵੀ ਰਜਿਸਟਰਡ ਹੋਣਾ ਅਤੇ ਬਰਾਬਰ ਦੀ ਉਹਨਾਂ ਨੂੰ ਹਵਾਲਾਤ ਸੇਮ ਪਰਚੇ ਵਿੱਚ ਪੈ ਕੇ ਜਾਵੇਗਾ ਜੀ।
ਧੰਨਵਾਦ।
ਸਰ, ਬਾਬੇ ਦਾ ਮੇਲਾ ਆ ਰਿਹਾ, ਲੱਖਾਂ ਸੰਗਤ ਆਉਂਦੀ ਹੈ ਉੱਥੇ, ਐਵਰੇਜ ਸਨੇਚਰਾਂ ਨੂੰ ਜ਼ਿਆਦਾ ਮੌਕਾ ਮਿਲਦਾ ਤੇ ਕੀ?
ਜੀ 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 ਸਨੈਚਰ ਦੇ ਨਾਲ ਅਸੀਂ ਪਬਲਿਕ ਨੂੰ ਵੀ ਅਵੇਅਰ ਕਰਾਂਗੇ। ਅਸੀਂ ਆਪਣੀਆਂ ਵੀ, ਸਾਡੀਆਂ CIA ਦੀਆਂ ਸਪੈਸ਼ਲ ਬ੍ਰਾਂਚ ਦੀਆਂ ਵੀ ਟੀਮਾਂ ਲੱਗੀਆਂ ਨੇ ਇਸ ਵੇਲੇ 'ਚ। ਰਸ਼ ਵਿੱਚ ਤੁਹਾਨੂੰ ਇਨ ਪਾਸਟ ਤੁਸੀਂ ਵੀ ਦੇਖਿਆ ਹੋਣਾ ਕਿ ਸਨੈਚਿੰਗ ਦੀ ਘੱਟ ਤੇ ਚੋਰੀ ਜਿਹੜੀ ਜੇਬ ਕਤਰੇ ਦੀ ਉਹ ਕਾਫੀ ਸ਼ਿਕਾਇਤ ਆ। ਅਸੀਂ ਉਸ ਨੂੰ ਮੱਦੇ ਨਜ਼ਰ ਰੱਖ ਕੇ ਵੀ ਨਾ ਉਸ ਤਰੀਕੇ ਨਾਲ ਪਲੈਨਿੰਗ ਕਰ ਰਹੇ ਹਾਂ।
ਕਿੰਨੇ ਕੁ ਦਾ ਸਮਾਨ ਫੜਿਆ ਹੁਣ ਤੱਕ?
ਸਮਾਨ ਹੁਣ ਅਸੀਂ ਜੇ ਇਵੈਲੂਏਟ ਅੱਜ ਕੱਲ੍ਹ ਦੇ ਰੇਟਾਂ 'ਚ ਕਰੀਏ ਤਾਂ ਫਿਰ ਕਾਫੀ ਲੱਖਾਂ 'ਚ ਹੀ ਬਣ ਜਾਂਦਾ ਜੀ। ਫਿਰ 11 ਤੇ ਉਹਦੇ 'ਚ ਵਾਲੀਆਂ ਹੋ ਗਈਆਂ ਅਤੇ ਵੀ ਇੱਕ ਚੈਨੀ ਹੋ ਗਈ, 1.5 ਤੋਲੇ ਦੀ ਤਾਂ ਇਕੱਲੀ ਚੈਨੀ ਸੀ ਜੀ।
ਧੰਨਵਾਦ। 1.5 ਤੋਲੇ ਦੀ ਚੈਨੀ।